ਹਾਂਜੀ ਮਿੱਤਰੋ, ਕੀ ਹਾਲ ਚਾਲ? I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਨੀ ਕਮੈਂਟਾਂ ਵਾਲੀ ਵੀਡੀਓ, ਜੋ ਕਿ ਬਹੁਤ ਫਨੀ ਹੋਣ ਵਾਲੀ ਆ। ਸਭ ਤੋਂ ਪਹਿਲਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਨੂੰ ਇੰਨਾ ਪਿਆਰ ਦੇਣ ਲਈ। ਐਦਾਂ ਹੀ ਸਪੋਰਟ ਕਰਦੇ ਰਹੋ, ਮੈਂ ਤੁਹਾਡੇ ਵਾਸਤੇ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਆਉਂਦਾ ਰਹੂੰਗਾ। ਹੁਣ ਸਭ ਤੋਂ ਪਹਿਲਾਂ ਤੁਸੀਂ ਆ ਵੀਡੀਓਜ਼ ਵੇਖੋ, ਫਿਰ ਇਹਨਾਂ ਦੇ ਫਨੀ ਫਨੀ comment ਪੜ੍ਹਦੇ ਆ ਤੇ comment ਵੀ ਬਹੁਤ ਫਨੀ ਹੋਣ ਵਾਲੇ ਆ, ਇਸ ਲਈ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ।
ਏਰੀਏ 'ਚ ਤੂੰ ਕਰਵਾਤੀ ਲਾ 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 ਲਾ।
ਮਾਰ ਕੇ ਖੰਗੂਰਾ ਜੇ ਸ਼ਰੀਕ।
ਦੇਖ ਕੀ ਲੱਛਣ ਕਰਦਾ ਹਰਾਮਜ਼ਾਦਾ। ਪਿੱਛੇ ਗੱਡੀ ਦਾ ਝਰੀਟ ਨਾ ਪਾ ਦੀਂ ਭਰਾਵਾ। ਮਾਲ ਹੀ ਮਿਕਸ ਆ ਰਿਹਾ, ਵੀਰ ਦਾ ਕੋਈ ਕਸੂਰ ਨਹੀਂ।
ਲੰਘ ਜਾਵੇ ਫਿਰ ਜੱਟੀਏ ਜਵਾਨੀ ਤੇ ਨੇ ਲਾਹਨਤਾਂ।
ਦੂਜੇ ਤੀਜੇ ਦਿਨ ਪੰਗਾ।
ਕੀ ਕਹਿੰਦਾ ਡਾਕਟਰ, ਹੋ ਜਾਊਗਾ ਠੀਕ? ਮਾਰਤਾ ਗਰੀਬ ਵਿਚਾਰਾ, ਥੱਪੜ ਠੀਕ ਸੀ, ਟੋਟੇ ਟੋਟੇ ਕਰਤੇ ਆ। ਐਨੀ ਹੌਲੀ ਟਮਾਟਰ ਨਹੀਂ ਟੁੱਟਦਾ ਜਿੰਨੀ ਹੌਲੀ ਤੂੰ ਨਾਰੀਅਲ ਤੋੜਤਾ। ਉੱਲੂ ਬਣਾਉਣ ਨੂੰ ਅਸੀਂ ਮਿਲੇ ਆ ਤੈਨੂੰ? ਨਾਰੀਅਲ ਦੇ ਨਾਲ ਨਾਲ ਢਿੱਡ ਨੂੰ ਵੀ ਤਰੇੜ ਆ ਗਈ। ਹੇਟਰ ਤਾਂ ਇਹੀ ਕਹਿਣਗੇ ਨਾਰੀਅਲ ਪਹਿਲਾਂ ਹੀ ਟੁੱਟਾ ਸੀ। ਐਦਾਂ ਰਾਤ ਨੂੰ ਕਰਦਾ ਭਾਜੀ, ਫਿਰ ਵੀ ਨਹੀਂ ਪਤਾ ਲੱਗਣਾ ਸੀ। ਪੁਲਿਸ ਵਾਲੇ ਪਟੇ ਤੇ ਲਿਖਿਆ ਹੁੰਦਾ, ਆਣ ਮਿਲੋ ਸੱਜਣੋ। ਬਲੈਕ ਦਾ ਪਤਾ ਨਹੀਂ, ਉਹਨਾਂ ਨੇ ਮਾਰ ਮਾਰ ਪਟੇ ਨੀਲੀ ਕਰ ਦੇਣੀ ਆ। ਸਹਿਣ ਵਾਲਾ ਇਹਨਾਂ ਚੋਂ ਇੱਕ ਵੀ ਨਹੀਂ। ਬਲੈਕ ਦਾ ਪਟਾ ਨਹੀਂ, ਪਰ ਪਟੇ ਤੇ ਜੀ ਆਇਆਂ ਨੂੰ ਲਿਖਿਆ ਹੁੰਦਾ। ਐਕਟਿੰਗ ਨਹੀਂ ਆਉਂਦੀ ਵੀਰ, ਸ਼ਰਮ ਤਾਂ ਆਉਂਦੀ ਹੋਊ। ਜਾਓ ਭਰਾਵਾ, ਬਰਾਤ ਅੱਗੇ ਭਾਣ ਭੂਣ ਚੁੱਕੋ।
ਬੜੀਆਂ ਦਾ ਨੀ ਦੇਖ ਕੁੜਤੇ ਦੀ ਲੁੱਕ ਨਾਰਾ ਫੈਰ ਹੋ ਗਈਆਂ ਨੀ ਮੈਂ ਦਵਾਂ ਜਵਾਬ।
ਬਾਈ ਸਾਡਾ ਗਲ ਘੁੱਟ ਦੇ ਇਸ ਚੁੰਨੀ ਨਾਲ। ਹੁਣ ਯਕੀਨ ਹੋ ਗਿਆ ਰੱਬ ਅੰਨ੍ਹਾ ਐ। ਮੇਰੇ ਸਾਲੇ ਨੇ ਆਪ ਤਾਂ ਮਰਨਾ ਹੀ ਮਰਨਾ, ਇਹਨਾਂ ਨੂੰ ਵੀ ਮਾਰੂ।
ਠੇਕਾ ਅਸੀਂ ਲਿਆ ਏ ਹਿੱਕਾਂ ਸੜੀਆਂ ਦਾ, ਅਸੀਂ ਰਹਿੰਦੇ ਉਸ ਰੱਬ ਦੇ ਸਰੂਰ ਵਿੱਚ।
ਲੱਗ ਗਈ ਸੀਟ ਬੈਲਟ, ਚਲੋ। ਮਾਮਾ ਪਰਨਾ ਤਾਂ ਵੱਡਾ ਹੋਰ ਲੈ ਲੈਂਦਾ। ਵੀਰ ਤੇਰੇ ਨਾਲ ਸਾਡੀ ਕੋਈ ਲੜਾਈ ਨਹੀਂ, ਰੱਬ ਨਾਲ ਰੋਸਾ ਸਾਡਾ।
ਮੇਰੇ ਵਰਗੀ ਦੇ ਦੇਵੇ ਰੱਬ ਤੈਨੂੰ ਇੱਕ ਧੀ।
ਤੌਬਾ ਤੌਬਾ ਨਾ ਕਰ, ਏਦਾਂ ਸਾਰਾ ਮੂਡ ਖਰਾਬ ਕਰਤਾ। ਬੰਦਿਆਂ ਵਰਗੀ ਤੀਵੀਂ। ਕਿਹੜੇ ਰਾਹੀਂ ਪੈ ਗਿਆ ਜ਼ਾਲਮਾ?
ਦੇ ਦੇਵੇ, ਉਹਨੂੰ ਕੋਈ ਪੀੜ ਨਾ ਖਾਵੇ, ਉਹਨੂੰ ਕੋਈ।
ਜਾਪਾਨੀ ਖੁਸਰਾ। ਕਿਹੜਾ ਕੰਜਰ ਕਹਿੰਦਾ ਤੂੰ ਧੀ ਆ? ਹਰਾਮਜ਼ਾਦਾ ਕੀ ਲੱਛਣ ਕਰਦਾ?
ਵੇ ਤੂੰ ਭੇਤੀ ਸਾਰਿਆਂ ਰੂਟਾਂ ਦਾ, ਕਿਤੇ ਘੁੰਮਣ ਨੀ ਲੈ ਕੇ ਜਾਂਦਾ।
ਬਾਈ ਹੌਲੀ ਹੌਲੀ ਚਲਾ। ਪਤੰਦਰਾ ਸਪੀਡ ਘੱਟ ਕਰ ਲੈ, 180 ਖਿੱਚੀ ਜਾਨਾ। ਗੱਡੀ ਵਿੱਚ ਰੁੱਖ ਲੈ ਕੇ ਜਾ ਰਿਹਾ ਪੁੱਤ, ਲਾਇਸੈਂਸ ਨਾ ਗਵਾ ਲਈਂ।
ਸੂਟ 'ਚ ਤਾਂ ਮੇਰੀ ਟੌਰ ਆ।
ਜੀਨ ਨਹੀਂ ਪਾਉਂਦੇ?
ਨਹੀਂ, ਮੈਨੂੰ ਪਸੰਦ ਹੀ ਨਹੀਂ ਜੀ। ਇੱਕ
ਯਾਰ ਜੇ ਕਿਸੇ ਨੂੰ ਚੰਗਾ ਨਹੀਂ ਬੋਲ ਸਕਦੇ, ਘੱਟ ਤੋਂ ਘੱਟ ਗਾਲ ਕੱਢ ਕੇ ਜਾਇਆ ਕਰੋ। ਹੇਟਰ ਕਹਿਣਗੇ ਸੋਨੂ ਕਾਲੀ ਆ।
ਫੋਟੋ ਖਿੱਚੀ ਸੀ ਵੈਸੇ, ਮੈਂ ਦੇਖਦੀ ਸੀ ਕਿੱਦਾਂ ਲੱਗਦੀਆਂ, ਸੋਹਣੇ ਲੱਗਦੇ ਆ, ਬਟ ਮੈਂ ਸੂਟ 'ਚ
ਕਿੰਨੇ ਤੈਨੂੰ ਕਿਹਾ ਤੂੰ ਸੋਹਣੀ ਲੱਗਦੀ ਆ? ਕੌਣ ਆ ਸਾਲਾ? ਜਦੋਂ ਰੱਬ ਨੇ ਅਕਲ ਵੰਡੀ, ਸੋਨੂ ਕੌਰ ਪਤਾ ਨਹੀਂ ਕਿੱਥੇ ਰਹਿ ਗਈ, ਸਮਝ ਨਹੀਂ ਆਉਂਦੀ ਯਾਰ। ਨਾ ਮੂੰਹ ਚੱਜ ਦਾ ਨਾ ਬੋਲੀ।
ਮੈਂ ਵੀ ਹੁਣ ਜਿਮ ਸ਼ੁਰੂ ਕਰ ਦੇਣੀ, ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲੀ। अब जलने वाले बोलेंगे ਐਡੀਟਿੰਗ ਹੈ। ਸਾਲਾ ਪਲੇਟਾਂ ਦਾ ਵੇਟ ਕਿਸੇ ਹੋਰ ਰਾਡ ਵਿੱਚ ਪਾ ਆ। ਭਾਜੀ, ਤੇਰੀ ਸਹੁੰ, ਮੈਂ ਦੇਖਿਆ ਹੀ ਨਹੀਂ ਸ਼ੀਸ਼ੇ 'ਚ। ਸਰੀਰ ਦੇ ਹਿਸਾਬ ਨਾਲ ਰਾਡ ਵੀ ਬਹੁਤ ਭਾਰੀ ਆ ਭਲਵਾਨ ਲਈ। ਮੈਨੂੰ ਤਾਂ ਸ਼ੀਸ਼ਾ ਹੀ ਨਹੀਂ ਦਿਖ ਰਿਹਾ ਭਰਾਵਾ।
ਮੈਂ ਤੇਰੀ ਬਾਹੋਂ ਕੇ ਝੂਟੇ
पहले पेट पूजा, फिर काम दूजा। ਪਹਿਲਾਂ ਗੁਲਾਬ ਜਾਮੁਨ ਖਾ ਲੂੰ, ਫਿਰ ਮਿਲਦੇ ਆਂ। ਕੁਛ ਮੀਠਾ ਹੋ ਜਾਏ।
ਬਾਬੁਲ, ਜਾ ਰਹੀ ਹੂੰ ਛੋੜ ਕੇ ਤੇ।
ਮੇਰੇ ਵਰਗੇ ਨੂੰ ਟੈਨਸ਼ਨ 'ਚ ਭੁੱਖ ਲੱਗ ਗਈ। ਬਾਬੁਲ, ਪਹਿਲੇ ਜਾਮੁਨ ਖਾ ਲਓ ਬਾਬੁਲ। ਇਹਨੇ ਦਿਲ 'ਚ ਸੁਰਾਖ ਕਰ ਲੈਣਾ ਜਿੱਦਾਂ ਮੁੱਕਾ ਮਾਰਦਾ। ਉਹੀ ਪਿੱਠ ਤੇ ਖਾਣ ਵਾਲੀਆਂ ਗੱਲਾਂ। ਬਾਈ, ਮੁੱਕਾ ਆਰ ਪਾਰ ਹੋ ਜਾਣਾ ਤੇਰੇ। ਇਹਨੂੰ ਸ਼ਰਮ ਨਹੀਂ ਆਈ, ਪਿੱਛੇ ਖੜੀ ਕੁੜੀ ਨੂੰ ਆ ਗਈ। ਮੈਨੂੰ ਸ਼ਰਮ ਆਈ ਜਾਂਦੀ ਆ। ਹਟ ਜਾ, ਹਟ ਜਾ, ਪਾਰਵਤੀ ਨੇ ਗੁੱਸਾ ਹੋ ਜਾਣਾ। ਇਹਨੇ ਬੱਖੀ 'ਚ ਤਰਸੂਲ ਖਾ ਕੇ ਹਟਣਾ ਲੱਗਦਾ। ਕੁਛ ਨਹੀਂ, ਇਹਨੇ ਛਾਤੀ 'ਤੇ ਤਰਸੂਲ ਖਾਣੇ ਲੱਗਦਾ। ਇਹ ਸ਼ਿਵਜੀ ਚੋਂ ਲੱਤਾਂ ਖਾਊ ਲੱਗਦਾ। ਸ਼ਿਵਜੀ ਦੀ ਤੀਜੀ ਅੱਖ ਖੁੱਲਣ ਤੋਂ ਪਹਿਲਾਂ ਰੁਕ ਜਾ ਭਰਾਵਾ। ਸ਼ਿਵਜੀ ਨੂੰ ਪਤਾ ਇਹਦੀ ਦਵਾਈ ਚੱਲਦੀ ਆ।
ਮਾਝੇ ਦਿਆ, ਮਾਝੇ ਦਿਆ ਚੰਨ ਮੱਖਣਾ, ਚੰਨ ਮੱਖਣਾ।
ਜੇ ਕਿਤੇ ਵੱਜ ਜਾਂਦੀ ਨਾ ਖੁੱਡੀ ਉਹਨਾਂ ਦੇ, ਉਹਨਾਂ ਵਾਕਰ ਤੇ ਤੁਰਨ ਲਾ ਦੇਣਾ ਸੀ। ਜੇ ਲਾਲ ਸੂਟ ਵਾਲੇ ਤੇ ਖੁੰਡੀ ਵੱਜ ਜਾਂਦੀ, ਉਹਨੇ ਦੂਜੀ ਵੀ ਤੋੜ ਦੇਣੀ ਸੀ। ਜੇ ਲੱਤ ਸਹੀ ਹੁੰਦੀ, ਇਹਨੇ ਸਾਰੇ ਭਜਾ ਦੇਣੇ ਸੀ। ਇਹਨਾਂ ਲੱਛਣਾਂ ਕਰਕੇ ਲੱਗਦਾ ਪਹਿਲੀ ਲੱਤ ਤੁੜਾਈ ਇਹਨੇ। ਹੈਗਾ ਕਿ ਮਾਰਤਾ ਬਰਾਤੀਆਂ ਨੇ। ਬਾਪੂ ਦੇ ਨਾ ਚੜ੍ਹਾ ਦੀਂ ਘੋੜਾ। ਇਹਨੂੰ ਜਿਹਨੇ ਘੋੜਾ ਫੜਾਇਆ, ਉਹਨੂੰ ਲੱਭੋ। ਹੁਣ ਤਾਂ ਜਿਉਣੇ ਮੋੜ ਦਾ ਘੋੜਾ ਡੋਗਰ ਦੇ ਪਿੰਡ ਜਾ ਕੇ ਪਹੁੰਚ ਗਿਆ ਹੋਣਾ। ਜੇ ਜਿਉਣੇ ਮੋੜ ਦੀ ਜਗ੍ਹਾ ਇਹ ਆਪ ਹੁੰਦਾ, ਉਹਨੇ ਕਹਿਣਾ ਪਹਾੜ ਤੋਂ ਪਿੱਛੇ ਛਾਲ ਮਾਰ ਦੇ। ਇਹਨੇ ਘੋੜਾ ਭਜਾ ਭਜਾ ਕੇ ਮਾਰ ਦੇਣਾ। ਮੁੰਡੇ ਦਾ ਪਤਾ ਕਰੋ ਕਿੱਥੋਂ ਦਾ ਰਹਿਣ ਵਾਲਾ, ਪੁੱਛੀਏ ਫਿਰ ਪਿਓਰ ਮਾਲ ਕਿੱਥੋਂ ਮਿਲਦਾ।
comment ਕਹਿ ਕੇ ਹੀਰ ਚੋਬਰਾ ਵੇ ਹੀਰ ਚੋਬਰਾ।
ਏਸ਼ੀਅਨ ਪੇਂਟ ਚੋਂ ਡੁਬੋ ਕੇ ਕੱਢੀ ਆ। ਮੈਨੂੰ ਤਾਂ ਲੱਗਦਾ ਸਿਲਵਰ ਪੇਂਟ ਫੇਰ ਗਿਆ ਕੋਈ। ਜਲਦੀ ਕਰੋ ਯਾਰ, ਜਗਰਾਤੇ ਵਾਲੇ ਉਡੀਕੀ ਜਾਂਦੇ ਆ। ਮਾਤਾ ਕਿੱਥੇ ਆ?
ਹੋ ਕੱਲੇ ਵਾਲ ਨਹੀਂ ਵਧਾਏ।
ਬੱਬੂ ਮਾਨ ਜੀ, ਕੱਲੇ ਨਾ ਘੁੰਮੋ, ਤੁਹਾਡੇ ਤੇ ਬਿੱਲੀ ਚੜ ਜਾਣੀ ਆ। ਸਿਮਰ ਦੋਰਾਹੇ ਦਾ ਦੇਸੀ ਕੁੱਕੜ, ਮੁਰਗਾ ਮਾਨ, ਮੁਰਗਿਆਂ ਦਾ ਸਿਮਰ ਦੋਰਾਹਾ।
ਗਦਾਰੀ ਕਰ ਗਿਆ, ਦੱਲੇ ਵਾਲਾ ਕੰਮ ਕਰ ਗਿਆ। ਆਪਾਂ ਵੀ ਇੱਕ ਥਾਲੀ 'ਚ ਰੋਟੀ ਖਾਧੀ ਹੋਈ ਆ, ਬਾਈ ਚਾਂਸ।
ਤੂੰ ਤਾਂ ਸਾਰੀ ਥਾਲੀ ਖਾ ਗਿਆ ਸੀ। ਸਰਕਾਰਾਂ ਨੇ ਤੈਨੂੰ ਮਰਵਾ ਦੇਣਾ ਬਾਈ, ਦੇਖੀਂ।
ਤੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਨਾ, ਵਿਚਾਲੋਂ ਪਾੜ ਦਿੰਦਾ, ਵਿਚਾਲੋਂ ਪਾੜ ਦਿੰਦਾ।
ਬਾਈ, ਕਲਮ ਨਾਲ ਲਿਖਦਾ ਜਾਂ ਬੰਦੂਕ ਨਾਲ? ਬਾਈ ਯਾਰ, ਨਾ ਲਿਖਿਆ ਕਰ, ਗੰਦੀਆਂ ਸਰਕਾਰਾਂ ਨੇ ਤੈਨੂੰ ਮਰਵਾ ਦੇਣਾ।
ਸੰਗਤਾਂ ਨੇ ਘੱਟ ਸਾਈਂ ਜ਼ਿਆਦਾ ਹੋ ਗਏ, ਕੇਲਾ ਨੇ ਤਨਵਾ ਜਾਲ ਚ ਫਸਾਇਆ
ਐਨੀ ਦਲੇਰੀ ਤਾਂ ਕਿਸੇ ਅਣਖੀ ਬੰਦੇ ਵਿੱਚ ਹੁੰਦੀ ਆ। ਹੁਣ ਕਈ ਜਲਨਖੋਰ ਕਹਿਣਗੇ ਵੀਡੀਓ ਐਡਿਟ ਕੀਤੀ ਆ। ਬਾਬਾ, ਸ਼ੇਰ ਵੇਚਣਾ ਕਿ ਨਹੀਂ?
ਹੁੰਦਾ ਏ। ਦੱਸ ਕਿਹਨੂੰ ਦੇਣਾ ਸਰਪ੍ਰਾਈਜ਼ ਸੋਹਣੀਏ, ਮੈਂ ਡੱਬ ਨਾਲ ਗਿਫਟ।
ਬਾਬੇ ਨੇ ਹੱਥ ਫੇਰ ਕੇ ਟੂਣਾ ਕਰਤਾ, ਹੁਣ ਕੁਛ ਨਹੀਂ ਕਹਿੰਦਾ ਚੀਤਾ। ਅੰਕਲ, ਤੇਰੇ ਦਿੱਤੇ ਪਿਆਰ ਨੇ ਇਹਨੂੰ ਰੋਕ ਕੇ ਰੱਖਿਆ। ਸਾਲਾ ਸ਼ੇਰ ਭਾਵੇਂ ਨਕਲੀ ਆ, ਫਿਰ ਵੀ ਬਾਬਾ ਕੋਰੋਂ ਦੂਰ ਖੜਾ। ਇਹਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੰਦਾ ਕੌਣ ਆ? ਨਰੇਸ਼ ਬਾਈ, ਤੇਰੀ ਬੈਲਟ ਚਾਹੀਦੀ ਆ ਉਧਾਰੀ ਤੇ, ਮੈਂ ਵਿਆਹ ਲੈ ਕੇ ਜਾਣੀ ਆ। ਬਾਈ, ਇਹਦੇ ਤੇ ਘੋੜਾ ਚੜਾ ਦੇ, ਮਿੰਨਤ ਵਾਲੀ ਗੱਲ ਆ। ਘੋੜਿਆਂ ਦੇ ਨਾਲ ਨਾਲ ਖੱਚਰ ਵੀ ਤੁਰਿਆ ਜਾਂਦਾ। ਜ਼ਿੰਮੇਵਾਰ ਨਾਗਰਿਕ ਨਰੇਸ਼ ਖਰੜ ਵਾਲਾ। ਬਾਈ, ਬਹੁਤ ਵੱਡਾ ਫੈਨ ਤੁਹਾਡਾ, ਜਲੰਧਰ ਕਦੋਂ ਨਾ ਰੇਲ ਗੱਡੀ ਥੱਲੇ ਦੇਣਾ।
ਵਿੱਚ ਜਨਮ ਲਿਆ।
ਜੇ ਮੈਨੂੰ ਕੁਝ ਹੋ ਗਿਆ, ਇਹਨਾਂ ਨੂੰ ਫੜ ਲਿਓ। ਕਿਰਪਾ ਕਰਕੇ ਮੇਰੀਆਂ ਲੱਤਾਂ ਬਾਹਾਂ ਬੰਨ੍ਹ ਕੇ ਮੈਨੂੰ ਦਰਿਆ 'ਚ ਸੁੱਟ ਦਿੱਤਾ ਜਾਵੇ। ਜੇ ਮੈਨੂੰ ਕੱਲ੍ਹ ਨੂੰ ਕੁਛ ਹੋ ਗਿਆ, ਜ਼ਿੰਮੇਵਾਰ ਇਹ ਹੋਣਗੇ। ਕੱਲ੍ਹ ਪਿੰਡ ਦੀ ਫਿਰਨੀ ਤੇ ਸਲਫਾਸ ਦਾ ਲੰਗਰ ਲਾਣਾ, ਸਾਰੇ ਵੀਰ ਪਹੁੰਚ ਜਾਣ ਕਿਰਪਾ ਕਰਕੇ। ਅਸੀਂ ਤਾਂ ਡੀਪੂ ਵਾਲੀ ਕਣਕ ਖਾਣ ਆਏ ਲੱਗਦਾ। ਹਾਂਜੀ ਮਿੱਤਰੋ, ਇਹੀ ਅੱਜ ਦੀ ਵੀਡੀਓ। I hope ਤੁਹਾਨੂੰ ਵੀਡੀਓ ਵਧੀਆ ਲੱਗੀ ਹੋਏਗੀ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਇੱਕ ਵਧੀਆ ਜਿਹਾ comment ਜ਼ਰੂਰ ਕਰ ਦਿਓ। ਤੁਹਾਡੇ ਇੱਕ comment ਨਾਲ ਮੈਨੂੰ ਬਹੁਤ ਮੋਟੀਵੇਸ਼ਨ ਮਿਲਦੀ ਹੈ ਵੀਡੀਓ ਬਣਾਉਣ ਲਈ। ਤੇ ਜੇ ਤੁਹਾਨੂੰ ਹਾਈਪ ਦੀ ਆਪਸ਼ਨ ਦਿਖ ਰਹੀ ਹੈ ਤਾਂ ਵੀਡੀਓ ਨੂੰ ਹਾਈਪ ਜ਼ਰੂਰ ਦੇ ਦਿਓ ਤਾਂ ਜੋ ਚੈਨਲ ਗਰੋ ਹੋ ਸਕੇ। ਸੋ ਇਹੀ ਅੱਜ ਦੀ ਵੀਡੀਓ, ਮਿਲਦੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। Thank you so much, guys.